ਤਸਵੀਰਾਂ ਪਟਿਆਲਾ ਦੇ ਸ਼ਾਂਤੀ ਨਗਰ ਵੱਡੀ ਨਦੀਆਂ ਨੇ ਜਿੱਥੇ ਵੱਡੀ ਨਦੀ ਵਿੱਚ ਦੋ ਪਰਵਾਸੀ ਬੱਚੇ ਨਹਾਉਣ ਗਏ ਜਿਸ ਦੇ ਵਿੱਚੋਂ ਇੱਕ ਬੱਚੇ ਦੇ ਡੁੱਬਣ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ ਜਿਸ ਦੀ ਮ੍ਰਿਤਕ ਦੇ ਨੂੰ ਗੋਤਾਪੋਰਾ ਵੱਲੋਂ ਬਾਹਰ ਕੱਢਿਆ ਗਿਆ। police ਹਾਜ਼ਰੀ ਵਿੱਚ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੂਤਰਾਂ ਅਨੁਸਾਰ ਪਤਾ ਲੱਗਿਆ ਕਿ ਦੋ ਲੜਕੀਆਂ ਪਰਵਾਸੀ ਪਰਿਵਾਰ ਨਾਲ ਸੰਬੰਧਤ ਸਨ। ਜਿਸ ਵਿੱਚੋਂ ਇੱਕ ਲੜਕੀ ਦੀ ਤਾਂ ਮੌਤ ਹੋ ਗਈ ਹੈ ਜਿਸ ਦੀ ਉਮਰ 4 ਸਾਲ ਦਿੱਤੀ ਜਾ ਰਹੀ ਹੈ ਤੇ ਇੱਕ 6 ਸਾਲ ਲੜਕੀ ਜੋ ਵੀ ਬਚ ਗਈ ਹੈ ਇਹ ਸੱਡਾ ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰਾਂ ਦੀ ਟੀਮ ਹੈ ਜੋ ਪੰਜਾਬ ਹਰਿਆਣਾ ਹਮਾਚਰ ਰਾਜਸਥਾਨ ਦਿੱਲੀ ਤੱਕ ਆਪਣਾ ਕੰਮ ਕਰਦੀ ਹੈ ਸੋ ਇਹ ਸ਼ਾਂਤੀ ਨਗਰ ਦਾ ਜਿਹੜਾ ਹੈਗਾ ਪੂਲ ਹੈਗਾ ਜੇ ਤੁਸੀਂ ਸ਼ਾਂਤਰਾ ਰੋਡ ਤੋਂ ਸਰਹੰਦ ਨੂੰ ਜਾਣੇ ਹੋ ਬਾਈਪਾਸ ਤੇ ਤਾਂ ਉਹ ਬੜੀ ਨਦੀ ਪੈਂਦੀ ਹੈ ਉੱਥੇ ਹੀ ਫਲੋਲੀ ਇੱਕ ਪਿੰਡ ਪੈਂਦਾ ਤੇ ਨਾਲ ਹੀ ਸ਼ਾਂਤੀ ਨਗਰ ਦੇ ਨਾਲ ਹੀ ਆ ਜਿੱਥੇ ਇੱਕ 4 ਸਾਲ ਦੀ ਬੱਚੀ ਸੀਗੀ ਜਿਹੜੀ ਉਹ ਉਹ ਅਚਾਨਕ ਦੋ ਬੱਚੇ ਜਿਹੜੇ ਸੀਗੇ ਉਹ ਨਹਾਣ ਵਾਸਤੇ ਬੜੀ ਨਦੀ ਝੂਤਰੇ ਸੀਗੇ ਜਿਨ੍ਹਾਂ ਨੇ ਇੱਕ ਬੱਚੇ ਦੀ ਜਿਹੜੀ ਉਹ ਕਮੀਜ਼ ਉੱਪਰ ਵਾਲੀ ਸਾਨੂੰ ਉਹ ਮਿਲੀ ਸੀਗੀ ਪਰਿਵਾਰ ਨੇ ਜਦੋਂ ਦੇਖਿਆ ਤੇ ਉਹ ਅਚਾਨਕ ਜਦੋਂ ਥੱਲੇ ਉਤਰ ਗਏ ਤੇ ਉਤਰਨ ਤੋਂ ਬਾਅਦ ਉਹ ਬੱਚੀ ਗੰਦਲਾ ਪਾਣੀ ਸੀਗਾ ਪਾਣੀ ਦੇ ਵਿੱਚ ਕਹਿ ਲਈ ਇੱਕ ਕੈਮੀਕਲ ਬਹੁਤ ਸੀਗਾ ਵਿੱਚ ਗੋਹਾ ਡਸਟ ਸਾਰਾ ਕੁਝ ਸੀਗਾ ਜੋ ਉਹ ਬੜੀ ਨਦੀ ਦੇ ਵਿੱਚ ਉਹ ਬੱਚੀ ਡੁੱਬ ਗਈ ਜਿਸ ਨੂੰ ਸਾਡੇ ਗੋਤਾਖੋਰ ਓਮ ਪ੍ਰਕਾਸ਼ ਰਮੇਸ਼ ਕੁਮਾਰ ਮਲਕੀ ਸਿੰਘ ਬੱਬਰ ਸੈਦ ਖਾਨ ਭੀਮ ਚੋਹਾਨ ਸਾਰੇ ਲਗਭਗ ਵੀ ਗੋਤਾਖੋਰ ਦੀ ਜਿਹੜੀ ਟੀਮ ਇੱਥੇ ਪਹੁੰਚੀ ਤੇ ਮਿੰਟ 15 ਦੇ ਉਹ ਜਿਹੜੀ ਬੱਚੀ ਦੀ ਡੈੱਡ ਬੋਡੀ ਸੀ ਉਹ ਅਸੀਂ ਰਿਕਵਰ ਕਰਕੇ ਰਜਿੰਦਰਾ ਹਸਪੀਟਲ ਸਿਵਲ ਦੇ ਵਿੱਚ ਭੇਜਤੀ। ਦਿਵਾਰ ਹੈ ਉਹ ਦੀਵਾਰ ਨੂੰ ਕਫਾਨ ਕੇ ਜਾਣਾ ਔਰ ਉਸ ਤੋਂ ਥੱਲੇ ਜੇ ਆਪਾਂ ਕਹੀਏ ਵੀ ਵੱਡੇ ਬੰਦਿਆਂ ਤੋਂ ਉਤਰਨਾ ਵੀ ਬਹੁਤ ਮੁਸ਼ਕਿਲ ਦੀ ਗੱਲ ਹੈ ਪਰ ਉਹ ਕਿਸੇ ਨਾ ਕਿਸੇ ਤਰੀਕੇ ਬੱਚੇ ਜਿਹੜੇ ਅਨਜਾਨ ਪਣੇ ਚਾਹ ਕਹਦੀਏ ਜਾਂ ਬਚਪਨਾ ਕਹਦੀਏ ਵੀ ਉਹ ਛੋਟੇ ਬੱਚੇ ਉੱਥੇ ਚਲੇ ਗਏ ਔਰ ਕੱਪੜੇ ਉਤਾਰ ਕੇ ਅਚਾਨਕ ਜਿਵੇਂ ਬੜੀ ਨਦੀਆਂ ਚ ਜੁਪੀ ਵਹਾਰ ਚ ਨਾਣਦੇ ਨੇ ਇਸ ਤਰ੍ਹਾਂ ਨਾਣ ਲੱਗੇ ਤੇ ਜਦੋਂ ਅੱਗੇ ਗਹਿਰਾਈ ਬਹੁਤ ਸੀਗੀ ਡੂੰਗਾ ਸੀਗਾ ਹੋ ਪਾਣੀ ਕੁਮਾਰਿਆ ਸੀਗਾ ਜਿਹਨੂੰ ਆਪਾਂ ਪਾਵਰੀ ਕਹ ਦਿੰਦੇ ਵੀ ਕੁਮਾਂਦਾ ਪਾਣੀ ਉਸ ਟੈਪ ਦੇ ਵਿੱਚ ਪਾਣੀ ਸੀਗਾ ਜੋ ਬੱਚੀ ਪਾਣੀ ਦੀ ਭੇਟ ਚੜ ਗਈ ਸੀਗੇ ਜਿਹੜਾ ਇੱਕ ਬੱਚਾ ਸੀਗਾ ਉਹ ਪਾਣੀ ਦੇ ਵਿੱਚ ਡੁੱਬ ਗਿਆ ਜਿਹੜੀ 4 ਸਾਲ ਦੀ ਉਮਰ ਗੁੜੀਆ ਸੀਗੀ ਛੋਟੀ ਜਿਹਦੇ ਇੱਕ ਕਹਦੀ ਆਪਾਂ ਨਿੱਕਰ ਅੰਡਰ ਗਾਰਮੈਂਟ ਜਿਹੜਾ ਸੀਗਾ ਉਹੀ ਪਾਇਆ ਸੀ ਕਮੀਜ਼ ਉਦੀ ਬਾਹਰ ਸੀਗੀ ਪਰ ਡੈਡ ਬੋੜੇ ਰਜਿੰਦਰਾ ਡੈਡ ਬੋੜੇ ਜਿਹੜੀ ਇਹ ਬੱਚੇ ਦੀ ਮ੍ਰਿਤਕ ਦੇ ਉਹ ਰਜਿੰਦਰਾ ਪਟਿਆਲਾ ਦੇ ਸਿਵਲ ਹਸਪੀਟਲ ਦੇ ਵਿੱਚ ਭੇਜਤਾ ਬਾਕੀ ਸਾਡਾ ਓਮਪ੍ਰਕਾਸ਼ ਜਿਹੜਾ ਗੋਤਾਖੁਰ ਗਿਆ ਸੀ ਉਹ ਦੱਸੂਗਾ ਕੀ ਪੋਜੀਸ਼ਨ ਵਿੱਚ ਕਿਸ ਤਰ੍ਹਾਂ ਅੰਦਰ ਕੰਮ ਸੀ ਔਰ ਮਲਕੀਤ ਸਿੰਘ ਬੱਬਰ ਪਰਦਾਨ ਜੀ ਨੇ ਮੈਨੂੰ ਬਲਣ 7:30 ਵਜੇ ਕੋਲ ਮਾਰੀ ਜੀ ਇੱਕ ਘਟਨਾ ਹੋ ਗਈ ਜੀ ਜਲਦੀ ਜਲਦੀ ਪਹੁੰਚ ਮੈਂ ਫੜਾ ਫੜਾ ਆਪਣੇ ਸਿਲੰਡਰ ਚੱਕ ਕੇ ਆਇਆ ਜਾਂ ਪੋਤਾ ਲਾਇਆ ਦੇਖਿਆ ਜੋ ਪਾਣੀ ਚ ਥੋੜਾ ਡੂੰਗਾ ਸੀ ਢੂੰਗੇ ਦਾ ਨਾ ਪਾਣੀ ਬਹੁਤ ਗੰਦਾ ਸੀ ਨੀਚੇ ਦਿਖ ਵੀ ਨਹੀਂ ਰਿਹਾ ਸੀ ਬਹੁਤ ਮੁਸ਼ਕਿਲ ਲੱਗੀ ਫਿਰ ਗੋਬਰ ਕੋਹਾ ਅੰਦਰ ਸੀ ਬਹੁਤ ਜ਼ਿਆਦਾ ਮੌਸਮ ਵੀ ਵਿ ਜਾ ਰਿਹਾ ਸੀ ਇੰਨੇ ਮੌਪ ਪਰਾਂ ਲੱਗੇ ਦੇਖਣ ਲੜਕੀ ਨੀਚੇ ਮਿਲ ਗਈ ਕੁੜੀ ਥੋਪੀ ਜੀ ਮਾਚਕਾਂ ਨੂੰ ਪਾਰਾ ਜੇ ਮੈਨੂੰ ਪ੍ਰਧਾਨ ਜੀ ਮਿਲ ਗਈ ਪਰ ਪਾਣੀ ਗੰਦਾ ਸਾਡੇ ਅੰਦਰ ਵੀ ਬਹੁਤ ਗਿਆ ਕਿਸ ਵਾਲਾ ਪਾਣੀ ਸੀ ਸਾਰਾ ਲੋ ਬੱਬਾ ਪ੍ਰਧਾਨ ਨੇ ਬੁਲਾਇਆ ਜੀ ਸ਼ੰਕਰਪ੍ਰਤਵਾਜ ਜੀ ਨਾਲ ਦੀ ਨਾਲ ਸੀ ਵੀ ਮੌਕੇ ਤੇ ਪਹੁੰਚ ਗਏ ਅਜ਼ਤ ਇਹ ਲਾਓ ਨਾਲ ਦੀ ਨਾਲ ਹਮਪ੍ਰਕਾਸ਼ ਨੇ ਸਭ ਤੋਂ ਪਹਿਲਾਂ ਹੀ ਕੂੜੀ ਕੱਢ ਲਈ ਸੀ ਕਿੰਨੇ ਸਾਲ ਬੱਚਾ ਸੀ ਉਹ ਬੱਚੀ 4 ਸਾਲ ਦੀ ਕਿੰਨੇ ਸਾਲ ਸੀ ਅੰਦਰ ਜਦੋਂ ਕੋਲੇ ਹਾਲਤ ਕੀ ਸੀ ਬੱਚੀ ਹਾਲਤ ਮੈਂ ਥੋੜਾ ਲੇਟ ਆਇਆ ਸੀ ਉਸ ਤੇ ਲੈ ਗਿਆ ਸੀ ਮੈਂ ਜੂ